ਜਦੋਂ ਤੁਸੀਂ ਗੇਮ ਨੂੰ ਸਮਝ ਜਾਂਦੇ ਹੋ, ਫਿਰ ਤੁਸੀਂ ਡਰਦੇ ਨਹੀਂ। ਜ਼ਿੰਦਗੀ ਸਫਲਤਾ ਪੂਰਵਕ ਜੀਣ ਦੇ ਸੱਤ ਤਰੀਕੇ। ਪਹਿਲਾ, ਜਦੋਂ ਪੈਸਾ ਬੋਲਦਾ ਤਾਂ ਗ੍ਰਾਮਰ ਕੋਈ ਨਹੀਂ ਚੈੱਕ ਕਰਦਾ, ਇਸ ਲਈ ਆਪਣੇ ਹੁਨਰ ਤੇ ਕੰਮ ਕਰੋ। ਨੰਬਰ 2, ਕੁਝ ਲੋਕ ਹੁੰਦੇ ਨੇ ਜਿਹੜੇ ਮੀਂਹ 'ਚ ਵੀ ਤੁਹਾਡੇ ਨਾਲ ਖੜਦੇ ਨੇ, ਭਾਵੇਂ ਉਹ ਸੁੱਕੇ ਰਹਿ ਸਕਦੇ ਸੀ। ਉਹਨਾਂ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ। ਨੰਬਰ 3, ਤੁਸੀਂ 35 ਸਾਲ ਦੇ ਬੱਚੇ ਨੂੰ ਵੀ ਮਿਲ ਸਕਦੇ ਹੋ ਤੇ 23 ਸਾਲ ਦੇ ਬੰਦੇ ਨੂੰ ਵੀ। ਕਦੇ ਵੀ ਕਿਤਾਬ ਨੂੰ ਉਸਦੇ ਕਵਰ ਤੋਂ ਜੱਜ ਨਾ ਕਰੋ। ਨੰਬਰ 4, ਸਫਲਤਾ ਕੱਲਿਆਂ 'ਚ ਜੱਫੀ ਪਾਉਂਦੀ ਹੈ ਤੇ ਫੇਲੀਅਰ ਲੋਕਾਂ 'ਚ ਚਪੇੜਾਂ ਮਾਰਦਾ ਹੈ। ਇਹੀ ਜ਼ਿੰਦਗੀ ਹੈ। ਤਾਕਤਵਰ ਕਮਜ਼ੋਰ ਨੂੰ ਖਾ ਜਾਂਦੇ ਨੇ। ਜਾਂ ਅਸੀਂ ਜਿੱਤਦੇ ਹਾਂ ਜਾਂ ਹਾਰਦੇ ਹਾਂ, ਵਿੱਚ ਵਿਚਾਲੇ ਕੁਝ ਨਹੀਂ। ਨੰਬਰ 5, ਜੇ ਤੁਸੀਂ ਆਪਣੇ ਸਰਕਲ ਵਿੱਚ ਲੋਕਾਂ ਨੂੰ ਦੇਖਦੇ ਹੋ ਤੇ ਉਹਨਾਂ ਤੋਂ ਪ੍ਰਭਾਵਿਤ ਨਹੀਂ ਹੁੰਦੇ, ਤਾਂ ਤੁਹਾਡਾ ਸਰਕਲ ਨਹੀਂ ਹੈ, ਪਿੰਜਰਾ ਹੈ। ਨੰਬਰ 6, ਜਿਹੜੇ ਦੂਜਿਆਂ ਦੀ ਪਰਵਾਹ ਕਰੇ ਬਿਨਾਂ ਇਕੱਲੇ ਹੀ ਉਡਾਰੀ ਮਾਰਦੇ ਨੇ, ਉਹਨਾਂ ਦੇ ਖੰਭ ਤਕੜੇ ਹੁੰਦੇ ਨੇ ਤੇ ਉਹ ਸਭ ਤੋਂ ਉੱਚੇ ਉੱਡਦੇ ਨੇ। ਨੰਬਰ 7, ਜੇ ਤੁਸੀਂ ਇਕੱਲੇ ਹੋ ਤਾਂ ਇਹਦਾ ਮਤਲਬ ਇਹ ਨਹੀਂ ਵੀ ਬੇਕਾਰ ਲੋਕਾਂ ਨਾਲ ਬੈਠਣ ਲੱਗ ਜਾਓ। ਪਿਆਸ ਲੱਗਣ ਤੇ ਜ਼ਹਿਰ ਨਹੀਂ ਪੀਤਾ ਜਾਂਦਾ। ਸੋਚੋ, ਸਮਝੋ ਤੇ ਸ਼ੇਅਰ ਵੀ ਕਰੋ।